ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਵਾਲੀਆਂ ਫਸਟ ਕਲੈਕਸ਼ਨਾਂ ਜਾਰਜਟ ਦੀਆਂ ਨੇ। ਜਾਰਜਟ ਬਹੁਤ ਟ੍ਰੈਂਡ ਕਰ ਰਿਹਾ। ਇਹ ਪ੍ਰਿੰਟਡ ਸੂਟ ਤੁਹਾਨੂੰ ਮਿਲਣਗੇ 5 ਮੀਟਰ ਦੇ। ਇਹ ਤੁਹਾਨੂੰ ਦੋ ਸੂਟ ਮਿਲ ਜਾਣਗੇ 740 ਦੇ ਵਿੱਚ। ਤੁਸੀਂ ਇਹਨਾਂ ਵਿੱਚੋਂ ਕੋਈ ਵੀ ਦੋ ਸੂਟ ਸਿਲੈਕਟ ਕਰ ਸਕਦੇ ਹੋ ਸਿਰਫ ਤੇ ਸਿਰਫ 740 ਵਿੱਚ। ਇਹਨਾਂ ਦਾ ਫੈਬਰਿਕ ਜਿਹੜਾ ਉਹ ਜਾਰਜਟ ਦਾ ਹੈ ਤੇ ਜਿਹੜੇ ਕਲਰ ਆਪਸ਼ਨ ਨੇ ਸੇਮ ਐਜ਼ it is ਮਿਲਣਗੇ। ਟੋਟਲ 5 ਮੀਟਰ ਦਾ ਤੁਹਾਨੂੰ ਇਹ ਫੈਬਰਿਕ ਹੈ ਜਿਹੜਾ ਇੱਕ ਸੂਟ ਦੇ ਵਿੱਚ, ਤੇ ਤੁਹਾਨੂੰ ਦੋ ਸੂਟ ਮਿਲ ਜਾਣਗੇ, ਟੋਟਲ 10 ਮੀਟਰ ਦਾ ਫੈਬਰਿਕ। ਜਾਰਜਟ ਹੈ, ਪੰਨਾ ਨਾਰਮਲ ਹੈ, ਬਹੁਤ ਜ਼ਿਆਦਾ ਵੱਡਾ ਵੀ ਨਹੀਂ, ਛੋਟਾ ਵੀ ਨਹੀਂ, ਨਾਰਮਲ ਪੰਨਾ ਹੈ, ਲੈਂਥ ਹੁੰਦੀ ਹੈ ਕਾਫੀ। ਤੇ ਦੋ ਸੂਟ ਤੁਹਾਨੂੰ ਸਿਰਫ ਤੇ ਸਿਰਫ 740 ਰੁਪਿਆਂ ਦੇ ਵਿੱਚ ਮਿਲ ਜਾਣਗੇ। ਕਲਰ ਆਪਸ਼ਨ ਜਿਹੜੇ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਮੈਂ ਆਪਣਾ ਨੰਬਰ 6239245750 ਦਿੱਤਾ ਹੋਇਆ, ਉਸ ਨੰਬਰ 'ਤੇ ਜਾ ਕੇ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ। ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਵੀਡੀਓ ਨੂੰ ਫੁੱਲ ਵਾਚ ਕਰਨਾ। ਮੈਂ ਅੱਜ ਮੋਸਟਲੀ ਸੂਟਾਂ ਦੀ ਜਿਹੜੀ ਡਿਟੇਲ ਹੈ ਉਹ ਸ਼ੇਅਰ ਕਰਾਂਗੀ ਨਾਲ ਦੀ ਨਾਲ ਇੱਥੇ, ਇਸ ਲਈ ਵੀਡੀਓ ਨੂੰ ਫੁੱਲ ਵਾਚ ਕਰਨਾ, ਤਾਂ ਹੀ ਤੁਹਾਨੂੰ ਪਤਾ ਚੱਲ ਪਾਏਗਾ ਕਿ ਕਿਹੜੇ ਕਿਹੜੇ ਸੂਟ ਨੇ ਤੇ ਜਾਂ ਉਹਨਾਂ ਦਾ ਰੇਟ ਕੀ ਹੈ, ਕਿਵੇਂ ਦਾ ਪ੍ਰਿੰਟ ਹੈ, ਡਿਜ਼ਾਈਨ ਵਗੈਰਾ ਸਾਰਾ ਕੁਝ ਮੈਂ ਇੱਥੇ ਤੁਹਾਨੂੰ ਦੱਸ ਦਿਆਂਗੀ। ਤੇ ਵੀਡੀਓ ਨੂੰ ਫੁੱਲ ਵਾਚ ਕਰਨਾ। ਜੇਕਰ ਸੂਟ ਬਾਈ ਕਰਨਾ ਜਾਂ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ, ਨੰਬਰ ਮੈਂ ਐਡ ਕੀਤਾ ਹੋਇਆ। ਜੋ ਵੀ ਤੁਹਾਡੀ ਕੁਐਰੀ ਹੈ ਤੇ ਜੇਕਰ ਕਿਸੇ ਪਾਰਟੀਕੂਲਰ ਸੂਟ ਦੀ ਕੁਐਰੀ ਕਰਨੀ ਹੈ ਤਾਂ ਵੀ ਤੁਸੀਂ ਮੈਸੇਜ ਕਰ ਦਿਓ, ਸਕਰੀਨਸ਼ਾਟ ਦੇ ਨਾਲ ਕਰ ਦਿਓ। ਇਹ ਆਫਰਾਂ ਵਾਲੇ ਸੂਟ ਨੇ, ਪਹਿਲਾਂ ਵੀ ਬੜੇ ਆਉਂਦੇ ਸੀ ਇਹਨਾਂ ਵਿੱਚ ਕਲਰ ਤੇ ਹੁਣ ਫਿਰ ਤੋਂ ਇਹ ਕਲਰ ਆਏ ਨੇ। ਕੈਮਰਿਕ ਸੂਟ ਕਾਟਨ ਦੇ ਸੂਟ ਆਉਣਗੇ, ਪਿਓਰ ਕੈਮਰਿਕ ਕਾਟਨ ਦੇ। ਤੁਹਾਨੂੰ 2.5 ਮੀਟਰ ਦੀ ਸ਼ਰਟ, 2.5 ਮੀਟਰ ਦੀ ਬਾਟਮ ਮਿਲੇਗੀ। ਇਹਦੇ ਵਿੱਚ ਕੈਮਰਿਕ ਸ਼ਰਟ ਹੈ ਤੇ ਜਿਹੜਾ ਇਹਦਾ ਵਿਡਥ ਹੈ ਕਾਫੀ ਹੈ, ਪੰਨਾ ਇਹਦਾ ਲਾਰਜ ਆਏਗਾ। 2.5 ਮੀਟਰ ਦੀ ਸ਼ਰਟ ਦਾ ਲੈਂਥ ਹੈ, 2.5 ਮੀਟਰ ਬਾਟਮ ਹੈ। ਇਹ ਤੁਹਾਨੂੰ ਤਿੰਨ ਸੂਟ ਮਿਲ ਜਾਣਗੇ ਆਫਰਾਂ ਦੇ ਵਿੱਚ 1330 ਰੁਪਿਆਂ ਦੇ ਵਿੱਚ ਤਿੰਨ ਸੂਟ। ਤੁਸੀਂ ਕੋਈ ਵੀ ਤਿੰਨ ਸੂਟ ਬਾਈ ਕਰ ਸਕਦੇ ਹੋ। ਕਲਰ ਸਾਰੇ ਅਵੇਲੇਬਲ ਨੇ। ਤੁਸੀਂ ਇਹਨਾਂ ਵਿੱਚ ਸੇਮ ਸੇਮ ਵੀ ਚਾਹੇ ਤਾਂ ਸੇਮ ਸੇਮ, ਚਾਹੇ ਟੂ ਇੱਕੋ ਜਿਹੇ ਤੇ ਇੱਕ ਅਲੱਗ, ਤੇ ਚਾਹੇ ਤਿੰਨੋਂ ਹੀ ਅਲੱਗ-ਅਲੱਗ, ਜਿਵੇਂ ਵੀ ਤੁਹਾਡੀ ਚੋਇਸ ਹੈ ਤੁਸੀਂ ਉਹਦੇ ਅਕੋਰਡਿੰਗਲੀ ਇਹਨਾਂ ਵਿੱਚੋਂ ਸੂਟ ਬਾਈ ਕਰ ਸਕਦੇ ਹੋ। ਤੇ ਕਲਰ ਆਪਸ਼ਨ ਜਿਹੜੇ ਹੈਗੇ ਨੇ ਸਾਰੇ ਮੈਂ ਐਡ ਕਰ ਦਿੱਤੇ ਨੇ। ਫਿਲਹਾਲ ਇਹਨਾਂ ਵਿੱਚ ਇਹੀ ਕਲਰ ਨੇ। ਨੈਕਸਟ ਵੀਕ ਇਹਨਾਂ ਵਿੱਚ ਹੋਰ ਨਵੇਂ ਕਲਰ, ਨਵੇਂ ਡਿਜ਼ਾਈਨ, ਨਵੇਂ ਪੈਟਰਨ ਇਹਨਾਂ ਤੋਂ ਇਲਾਵਾ ਵੀ ਅਪਡੇਟ ਹੋਣਗੇ ਤਾਂ ਫਿਰ ਮੈਂ ਉਹ ਵੀ ਐਡ ਕਰ ਦਿਆਂਗੀ। ਫਿਲਹਾਲ ਇਹੀ ਕਲਰ ਨੇ। ਇਹ ਤੁਹਾਨੂੰ ਕੈਮਰਿਕ ਕਾਟਨ ਦੇ ਵਿੱਚ ਸੂਟ ਮਿਲ ਜਾਏਗਾ, 2.5 metre shirt, 2.5 metre bottom, total 5 metre ਦਾ ਇੱਕ ਸੂਟ ਹੈ। 15 ਮੀਟਰ ਦਾ ਫੈਬਰਿਕ ਤੁਹਾਨੂੰ ਜਿਹੜਾ ਮਿਲੇਗਾ 1330 ਰੁਪਿਆਂ ਦੇ ਵਿੱਚ। ਬਹੁਤ ਅਫੋਰਡੇਬਲ ਸੂਟ ਨੇ, ਗਰਮੀਆਂ ਲਈ ਸਪੈਸ਼ਲ ਨੇ, ਆਫਰਾਂ ਦੇ ਆਏ ਨੇ। ਉਵੇਂ ਸਿੰਗਲ ਸੂਟ ਜਿਹੜਾ ਤੁਹਾਨੂੰ 550 ਦਾ ਘੱਟੋ ਘੱਟ ਮਿਲੇਗਾ, ਬਟ ਅਸੀਂ ਇੱਥੇ ਸਿੰਗਲ ਦੀ ਆਪਸ਼ਨ ਨਹੀਂ ਰੱਖੀ, ਤੁਹਾਨੂੰ ਤਿੰਨ ਸੂਟ ਹੀ ਮਿਲਣਗੇ 1330 ਰੁਪਿਆਂ ਦੇ ਵਿੱਚ। ਬਹੁਤ ਸੋਹਣੇ ਸੂਟ ਨੇ, ਪ੍ਰਿੰਟ ਬਹੁਤ ਸੋਹਣੇ ਨੇ, ਬਾਟਮ ਪਲੇਨ ਹੈ, ਸ਼ਰਟ ਪ੍ਰਿੰਟਡ ਆਏਗੀ ਇਹਨਾਂ ਵਿੱਚ।
ਬਾਕੀ ਅਗਰ ਕੋਈ ਕੁਐਰੀ ਹੈ ਤਾਂ ਨੰਬਰ ਮੈਂ ਐਡ ਕੀਤਾ, ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਬਾਟਮ ਪਲੇਨ ਦੇ ਨਾਲ ਸ਼ਰਟ ਪ੍ਰਿੰਟਡ, ਤਿੰਨ ਸੂਟ 1330 ਰੁਪਿਆਂ ਦੇ ਵਿੱਚ। ਇਹ ਵਾਲੀ ਜਿਹੜੀ ਕਲੈਕਸ਼ਨ ਹੈ, ਇਹ ਤੁਹਾਨੂੰ ਨਵਾਂ ਹੀ ਆਰਟੀਕਲ ਲਾਂਚ ਹੋਇਆ। ਇਹ ਯੂਨੀਕ ਬ੍ਰਾਂਡ ਦਾ ਆਰਟੀਕਲ ਹੈ। ਇਹਦੇ ਵਿੱਚ ਜਿਹੜੀ ਸ਼ਰਟ ਆਏਗੀ ਪਿਓਰ ਮਸਲੀਨ ਕਾਟਨ ਦੀ ਆਏਗੀ ਅਤੇ ਵੱਡੇ ਬਾਰ ਦੇ ਨਾਲ ਆਏਗੀ ਅਤੇ 2 ਮੀਟਰ ਲੈਂਥ ਹੈ, ਬਟ ਬਾਰ ਉਹਦਾ ਵੱਡਾ ਹੈ, ਖੁੱਲ੍ਹਾ ਡੁੱਲ੍ਹਾ ਬਾਰ ਹੈ। ਅਤੇ ਬਾਟਮ ਜਿਹੜਾ 2.5 ਮੀਟਰ ਦਾ ਆਏਗਾ, ਉਹ ਜਿਹੜਾ ਤੁਹਾਨੂੰ ਮਿਲੇਗਾ ਉਹ ਵੀ ਕੈਮਰਿਕ ਕਾਟਨ ਦੇ ਵਿੱਚ ਮਿਲੇਗਾ ਅਤੇ ਉਹ ਹੈਂਡ ਪੇਂਟਡ ਹੈ, ਫਲਾਵਰਿੰਗ ਪੇਂਟਡ ਹੋਈ ਹੈ, ਹੈਂਡ ਪੇਂਟ ਹੈ ਜਿਹੜਾ ਉਹਦੇ ਬਾਟਮ 'ਤੇ ਫਲਾਵਰਿੰਗ ਹੋਈ ਨਾ, ਹੈਂਡ ਪੇਂਟ ਹੈ ਟੋਟਲ। ਅਤੇ ਦੁਪੱਟਾ ਜਿਹੜਾ ਆਏਗਾ ਕੋਟਾ, ਜਿਹੜਾ ਚੈੱਕ ਕੋਟਾ ਹੁੰਦਾ ਉਹਦਾ ਆਏਗਾ ਤਾਂ ਹੈਂਡ ਪੇਂਟ ਹੈ, 2.5 ਮੀਟਰ ਦੀ ਲੈਂਥ ਦਾ ਦੁਪੱਟਾ ਆਏਗਾ। ਬਾਟਮ 'ਤੇ ਦੁਪੱਟੇ 'ਤੇ ਜਿਹੜਾ ਪੇਂਟ ਹੈ ਨਾ, ਉਹ ਹੈਂਡ ਪੇਂਟ ਹੈ, ਮਸ਼ੀਨ ਪੇਂਟ ਨਹੀਂ ਹੈ, ਹੈਂਡ ਪੇਂਟ ਹੈ ਟੋਟਲ। ਅਤੇ ਇਹ ਜਿਹੜਾ ਤੁਹਾਨੂੰ ਸੂਟ ਮਿਲੇਗਾ ਸਿਰਫ ਤੇ ਸਿਰਫ 780 ਰੁਪਿਆਂ ਦੇ ਵਿੱਚ। ਕਲਰ ਆਪਸ਼ਨ ਸਾਰੇ ਹੈਗੇ ਨੇ। ਬਾਟਮ ਸਭ ਨਾਲ ਹੀ ਆਫ ਵਾਈਟ ਦੀ ਹੈ, ਦੁਪੱਟਾ ਵੀ ਆਫ ਵਾਈਟ ਦਾ ਅਤੇ ਸ਼ਰਟ ਪ੍ਰਿੰਟਡ ਹੈ। ਸਾਈਡ 'ਤੇ ਦੁਪੱਟੇ ਦੇ ਵਰਕ ਹੋਇਆ, ਕੋਟਾ ਚੈੱਕ ਦੁਪੱਟਾ ਹੈ। ਬਾਟਮ ਕੈਮਰਿਕ ਕਾਟਨ ਦੀ, ਸ਼ਰਟ ਵੀ ਕੈਮਰਿਕ ਕਾਟਨ ਦੀ ਹੈ। ਇਹ ਜਿਹੜੇ ਸੂਟ ਚੱਲ ਰਹੇ ਨੇ, ਇਹਨਾਂ ਵਿੱਚ ਤੁਹਾਨੂੰ ਜਿਹੜਾ ਹੈ ਕਿ ਬਾਟਮ ਪਲੇਨ ਮਿਲੇਗੀ, ਸ਼ਰਟ ਪ੍ਰਿੰਟਡ ਤੇ ਦੁਪੱਟਾ ਵੀ ਕੋਟਾ ਡੋਰੀਆ ਦਾ ਚੈੱਕ ਮਿਲੇਗਾ। ਦੁਪੱਟਾ ਕੋਟਾ ਡੋਰੀਆ 2.5 ਮੀਟਰ ਲੈਂਥ ਤੇ ਫੋਰ ਸਾਈਡ ਜਿਹੜੀ ਆ ਸਕੈਲਪਿੰਗ ਹੋਈ ਆ, ਪੈਚ ਵਰਕ ਹੋਇਆ, ਸਭ ਤੇ ਲੱਗੇ ਐਮਬ੍ਰੋਇਡਰੀ ਵਰਕ ਹੈ। ਬਾਟਮ 2.5 ਮੀਟਰ ਦਾ ਪਲੇਨ ਹੈ, ਸ਼ਰਟ ਮਸਲੀਨ ਕਾਟਨ ਦੀ ਜਿਹੜੀ ਪ੍ਰਿੰਟਡ ਹੈ 2.5 ਮੀਟਰ ਦੀ ਤੇ ਪ੍ਰਾਈਸ ਇਹਦਾ 780 ਹੈ। 780 ਰੁਪਿਆਂ ਦੇ ਵਿੱਚ ਤੁਸੀਂ ਆਹ ਵਾਲੇ ਸੂਟਾਂ ਵਿੱਚੋਂ ਕੋਈ ਸੂਟ ਵੀ ਬਾਈ ਕਰ ਸਕਦੇ ਹੋ। ਬਿਲਕੁਲ ਪਿਓਰ ਮਸਲੀਨ ਕਾਟਨ ਵਿੱਚ ਸ਼ਰਟ ਆਏਗੀ, ਜਿਹੜਾ ਕੈਮਰਿਕ ਵਿੱਚ ਫੈਬਰਿਕ ਦੇ ਵਿੱਚ ਇਹਦਾ ਬਾਟਮ ਆਏਗਾ ਤੇ ਦੁਪੱਟਾ ਕੋਟਾ ਡੋਰੀਆ ਦਾ ਆਏਗਾ, ਪੈਚ ਵਰਕ ਹੋਇਆ, ਐਮਬ੍ਰੋਇਡਰੀ ਹੋਈ ਹੈ। ਇਹ 680 ਵਿੱਚ ਸਿੰਗਲ ਸੂਟ ਅਵੇਲੇਬਲ ਹੈ। ਬਹੁਤ ਸੋਹਣਾ ਕਲਰ ਹੈ, ਐਮਬ੍ਰੋਇਡਰੀ ਹੈ, ਹੈਵੀ ਵਰਕ ਹੈ, ਬਹੁਤ ਪਿਆਰਾ ਕਲਰ ਹੈ। ਇਹ ਵਾਲੇ ਪੰਜ ਕਲਰ ਆਪਸ਼ਨ ਵਿੱਚ ਆਉਣਗੇ। ਨਵੇਂ ਸੂਟ ਆਏ ਨੇ, ਡਿਜ਼ਾਈਨ ਬਹੁਤ ਸੋਹਣੇ ਇਹਨਾਂ ਦੇ ਅਤੇ ਨਵੇਂ ਹੀ ਅਪਡੇਟ ਹੋਏ ਨੇ, ਇਸ ਲਈ ਫਿਰ ਮੈਂ ਇੱਥੇ ਐਡ ਕਰ ਦਿੱਤੇ ਕਿਉਂਕਿ ਇਹ ਪਾਰਟੀ ਵੇਅਰ ਲੁੱਕ ਵਾਲੇ ਸੂਟ ਨੇ ਅਤੇ ਕਲਰ ਇਹਨਾਂ ਦਾ ਸੇਮ ਐਜ਼ it is ਜਿਵੇਂ ਇੱਥੇ ਸ਼ੋਅ ਕੀਤਾ ਉਵੇਂ ਦਾ ਹੀ ਹੋਏਗਾ। ਅਤੇ ਇਹਦੇ ਵਿੱਚ ਜਿਹੜਾ ਸ਼ਰਟ ਹੈ ਉਹ ਪਾੜਾ ਸਿਲਕ ਦੀ ਹੈ, ਅਨਸਟਿਚ ਆਏਗੀ, ਨੈਕ 'ਤੇ ਜਰੀ ਵਰਕ ਆਏਗਾ ਅਤੇ ਸ਼ਿਫੋਨ ਦਾ ਦੁਪੱਟਾ ਇਹਨਾਂ ਦੇ ਨਾਲ, ਬਾਟਮ ਰਿਓਨ ਹੈ। ਇਹ ਵਾਲਾ ਸਿੰਗਲ ਕਲਰ ਆਪਸ਼ਨ ਹੈ। ਇਹਦੇ ਵਿੱਚ ਤੁਹਾਨੂੰ ਜਿਹੜਾ ਹੈ ਕਿ ਔਰਗੈਂਜ਼ਾ ਦਾ ਸੈਮੀ ਸਟਿਚ ਸ਼ਰਟ ਮਿਲੇਗੀ, ਸਿੰਗਲ ਕਲਰ ਹੈ। ਬਾਕੀ ਅਗਰ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਦਿੱਤਾ ਹੈ, ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਕਲਰ ਸਾਰੇ ਅਵੇਲੇਬਲ ਨੇ, ਬਹੁਤ ਸੋਹਣੇ ਸੂਟ ਨੇ ਅਤੇ ਸਾਰੇ ਹੀ ਅਵੇਲੇਬਲ ਨੇ। ਇਹ ਵਾਲੇ ਪਿਓਰ ਹੈਂਡ ਵਰਕ ਸੂਟ ਨੇ, ਟੈਬੀ ਸਿਲਕ ਆਲ ਓਵਰ ਸੂਟ ਹੈ ਅਤੇ ਜਿਹੜੇ ਚੌਕ 'ਤੇ ਇਹਨਾਂ ਦੇ ਸ਼ਰਟ 'ਤੇ ਹੈਵੀ ਐਮਬ੍ਰੋਇਡਰੀ ਆਏਗੀ। ਇਹਦੇ ਵਿੱਚ ਵੀ ਸਿੰਗਲ ਕਲਰ ਅਵੇਲੇਬਲ ਹੈ। ਮੈਂ ਦੋ ਪਿਕਚਰ ਇੱਥੇ ਐਡ ਕਰ ਦਿੱਤੀਆਂ ਨੇ।
ਇਹ ਵਾਲੇ ਕਰੋਸ਼ੀਆ ਵਰਕ ਵਾਲੇ ਸੂਟ ਆਉਣਗੇ ਤੇ ਇਹਨਾਂ ਵਿੱਚ ਆਪਸ਼ਨਸ ਕਾਫੀ ਨੇ, 15 ਤੋਂ 20 ਆਪਸ਼ਨ ਆਉਣਗੀਆਂ। ਤੇ ਇਹ ਜਿਹੜੀ ਸ਼ਰਟ ਪਿਓਰ ਜਿਹੜੇ ਕਰੋਸ਼ੀਆ ਵਰਕ ਅਸੀਂ ਜਿਹਨੂੰ ਬੋਲਦੇ ਹਾਂ, ਉਹਦੇ ਨਾਲ ਲੈਸ ਲੱਗੀ, ਐਮਬਰੋਇਡਰੀ ਫਰੰਟ ਤੇ, ਤੇ ਜੋਰਜੱਟ ਬੈਕ ਤੇ ਪਲੇਨ ਹੈ, ਜੋਰਜੱਟ ਦਾ ਫੈਬਰਿਕ ਹੈ। ਦੁਪੱਟਾ ਪਿਓਰ ਨੈਟ ਐਮਬਰੋਇਡਰੀ ਹੈ ਤੇ ਕਰੋਸ਼ੀਆ ਲੈਸ ਲੱਗੀ ਹੈ ਸਾਰੇ ਦੁਪੱਟੇ ਤੇ, ਤੇ ਬਾਟਮ ਜਿਹੜਾ ਪਿਓਰ ਸ਼ੰਟੂਨ ਦਾ। ਤੇ ਇਹਦੇ ਨਾਲ ਇਹ ਹੈ ਕਿ ਤੁਹਾਨੂੰ ਜਿਹੜੇ ਬਾਟਮ ਦਾ ਫੈਬਰਿਕ ਹੈ ਉਹ 5 ਮੀਟਰ ਦਾ ਮਿਲੇਗਾ ਪਲੇਨ, ਤੁਸੀਂ ਉਹਦੀ ਹੀ ਨਾਲ ਲਾਈਨਿੰਗ ਲਗਵਾ ਸਕਦੇ ਹੋ ਨਾਲ ਸ਼ਰਟ ਤੇ। ਤੇ ਬਹੁਤ ਮਲਟੀਪਲ ਪੀਸਿਸ ਵਿੱਚ ਅਵੇਲੇਬਲ ਨੇ, ਸਾਰੇ ਹੀ ਪਾਰਟੀ ਵੇਅਰ ਸੂਟ ਨੇ। ਜਿਨ੍ਹਾਂ ਨੂੰ ਕਰੋਸ਼ੀਆ ਸਾਡੇ ਕਰੋਚ ਬਹੁਤ ਜ਼ਿਆਦਾ ਪਸੰਦ ਹੈ, ਉਹਨਾਂ ਲਈ ਸਪੈਸ਼ਲ ਹੈ। ਤੇ ਸਾਰਿਆਂ ਦੇ ਵਰਕ ਹੋਇਆ, ਫਲਾਵਰਿੰਗ ਹੈ, ਡਿਜ਼ਾਈਨਿੰਗ ਬਹੁਤ ਸੋਹਣੀ ਹੈ, ਦੁਪੱਟਾ ਵੀ ਬਹੁਤ ਸੋਹਣਾ ਹੈ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਜਾਂ ਸੂਟ ਬਾਏ ਕਰਨਾ ਤਾਂ ਮੈਂ ਆਪਣਾ ਨੰਬਰ ਦਿੱਤਾ ਹੈ, ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਬਾਕੀ ਅਗਰ ਚੈਨਲ ਤੇ ਨਵੇਂ ਹੋ, ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਸਬਸਕ੍ਰਾਈਬ ਕਰਕੇ ਰਾਈਟ ਸਾਈਡ ਤੇ ਜੋ ਬੈਲ ਆਈਕਨ ਬਟਨ ਹੈ ਉਹਨੂੰ ਪ੍ਰੈਸ ਕਰ ਦਿਓ, ਤਾਂ ਕਿ ਜੋ ਮੇਰੀ ਆਉਣ ਵਾਲੀਆਂ ਵੀਡੀਓਜ਼ ਨੇ ਉਹਨਾਂ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ ਤੇ ਤੁਸੀਂ ਦੇਖਦੇ ਰਹੋ ਕਿ ਅੱਜ ਕੱਲ੍ਹ ਕਿਹੜੇ ਕਿਹੜੇ ਸੂਟ ਟ੍ਰੈਂਡ ਕਰ ਰਹੇ ਨੇ। ਇਹ ਵਾਲੇ ਸੂਟਾਂ ਤੇ ਵੀ ਆਪਸ਼ਨ ਅਜੇ ਅਵੇਲੇਬਲ ਸੀ ਥੋੜ੍ਹੇ ਤੇ, ਇਸ ਲਈ ਮੈਂ ਇੱਥੇ ਐਡ ਕਰ ਦਿੱਤੇ ਨੇ। ਤੇ ਹੁਣ ਇਹ ਵਾਲੇ ਸੂਟ ਤੁਹਾਨੂੰ ਮਿਲਣਗੇ 720 ਰੁਪਿਆਂ ਦੇ ਵਿੱਚ ਦੋ ਸੂਟ। ਤੇ ਜੇਕਰ ਬਾਈ ਕਰਨਾ, ਜੇ ਕੋਈ ਕੁਐਰੀ ਕਰਨੀ ਤਾਂ ਨੰਬਰ ਮੈਂ ਦਿੱਤਾ ਹੈ, ਨੰਬਰ 'ਤੇ ਮੈਸੇਜ ਕਰ ਦਿਓ। ਜੇ ਰੀਸੈਲਰ ਹੋ ਤਾਂ ਵੀ ਮੈਸੇਜ ਕਰ ਦਿਓ, ਤੁਹਾਨੂੰ ਗਰੁੱਪ ਵਿੱਚ ਐਡ ਕਰ ਲਵਾਂਗੀ। ਸਟੇਟਸ ਦੇਖਣਾ ਤਾਂ ਵੀ ਮੈਸੇਜ ਕਰ ਦਿਓ, ਤਾਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ। ਜਾਂ ਕਿਸੇ ਸੂਟ ਦੀ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਸਕਰੀਨਸ਼ੋਟ ਦੇ ਨਾਲ ਮੈਸੇਜ ਕਰ ਦਿਓ, ਫਿਰ ਈਜ਼ੀ ਹੋ ਜਾਂਦਾ ਹੈ ਫਾਈਂਡ ਕਰਨਾ ਕਿ ਤੁਸੀਂ ਕਿਸ ਸੂਟ ਦੇ ਬਾਰੇ ਵਿੱਚ ਗੱਲ ਕਰ ਰਹੇ ਹੋ। ਬਾਕੀ ਕਲੈਕਸ਼ਨਾਂ ਸਾਰੀਆਂ ਅਵੇਲੇਬਲ ਨੇ, ਇਹਨਾਂ ਵਿੱਚ ਵੀ ਹੋਰ ਆਪਸ਼ਨ ਹੈਗੀਆਂ ਨੇ, ਉਹ ਦੇਖਣੀਆਂ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਸਾਰੇ ਸੂਟ ਅਵੇਲੇਬਲ ਨੇ। ਇਹ ਬਾਟਮ ਪਲੇਨ, ਸ਼ਰਟ ਪ੍ਰਿੰਟ ਦੇ ਨਾਲ, ਪਿਓਰ ਮਸਲੀਨ ਕਾਟਨ ਦੇ ਨਾਲ ਸ਼ਰਟ ਬਾਟਮ ਦਾ ਫੈਬਰਿਕ ਆਏਗਾ ਤੇ ਸਾਰੇ ਹੀ ਅਵੇਲੇਬਲ ਨੇ। ਤੇ ਚਲੋ ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ, ਨਵੀਆਂ ਨਵੀਆਂ ਕਲੈਕਸ਼ਨਾਂ ਦੇ ਨਾਲ। Thank you for watching my video.